ਵਿੱਚ ਬਿਜਲੀ ਦੇ ਰੇਟਾਂ 'ਚ ਬਹੁਤ ਵੱਡਾ ਵਾਧਾ ਕੀਤਾ ਗਿਆ। ਕਹਿਣ ਨੂੰ ਦਸ ਤੋਂ ਪੰਦਰਾਂ ਪੈਸੇ ਯੂਨਿਟ ਹੈ। ਜੇ ਤੁਸੀਂ ਇੱਕ ਇੱਕ ਯੂਨਿਟ ਦੀ ਖਪਤ ਨਾਲ ਇਹਨੂੰ ਜੇ ਜ਼ਰਬ ਕਰਕੇ ਦੇਖੋਗੇ, ਇੱਕ ਤੁਹਾਡੀ ਫਰਨੈਸ ਜਿਹੜੀ ਲੱਖਾਂ ਯੂਨਿਟ ਰੋਜ਼ ਬਿਜਲੀ ਲਗਾਉਂਦੀ ਹੈ, ਦਸ ਤੋਂ ਬਾਰਾਂ ਲੱਖ ਰੁਪਏ, ਪੰਦਰਾਂ ਲੱਖ ਰੁਪਏ ਡੇਲੀ ਦਾ ਉਹਨਾਂ ਦਾ ਰੇਟ ਵੱਧ ਗਿਆ। ਸਾਲ ਦੇ ਦੇਖੋ ਕਰੋੜਾਂ ਰੁਪਏ ਦੇ ਉੱਪਰ ਜਾ ਕੇ ਰੇਟ ਵੱਧ ਜਾਂਦੇ ਨੇ। ਛੋਟੀ ਇੰਡਸਟਰੀ ਨੂੰ ਜੇ ਤੁਸੀਂ ਇੱਕ ਦਿਨ ਦਾ ਦਸ ਤੋਂ ਪੰਦਰਾਂ ਪੈਸੇ ਯੂਨਿਟ ਕਹਿੰਦੇ ਹੋ, ਸਾਲ ਦੇ ਬਾਅਦ ਕਿੰਨਾ ਨੁਕਸਾਨ ਹੋ ਗਿਆ। ਪੰਜਾਬ ਦੇ ਵਿੱਚ ਪਹਿਲਾਂ ਹੀ ਪ੍ਰੋਡਕਸ਼ਨ ਚਾਲੀ ਤੋਂ ਪੰਜਾਹ ਪਰਸੈਂਟ ਹੈਗੀ ਹੈ, ਬਿਜਲੀ ਦੇ ਅਣਐਲਾਨੇ ਕੱਟਾਂ ਕਰਕੇ ਲੇਬਰ ਸ਼ਾਰਟੇਜ ਆਈ ਹੋਈ ਹੈ। ਭਗਵੰਤ ਮਾਨ ਜੀ, ਇਲੈਕਸ਼ਨ ਤੋਂ ਪਹਿਲਾਂ ਕਿਹਾ ਗਿਆ ਕਿ ਬਿਜਲੀ ਦੀ ਕੋਈ ਘਾਟ ਨਹੀਂ, ਦੂਜੇ ਸੂਬਿਆਂ ਨੂੰ ਵੇਚ ਰਹੇ ਹਾਂ, ਚੌਵੀ ਘੰਟੇ ਵਧੀਆ ਕੁਆਲਿਟੀ ਦੀ ਬਿਜਲੀ ਕਿਸਾਨਾਂ ਤੇ ਇੰਡਸਟਰੀ ਨੂੰ ਦੇਵਾਂਗੇ। ਉਹ ਵਾਅਦਾ ਇਲੈਕਸ਼ਨ ਤੋਂ ਬਾਅਦ ਹਵਾ ਹੋ ਗਿਆ। ਕਿਰਪਾ ਕਰਕੇ ਧੋਖਾ ਨਾ ਦਿਵਾਓ ਇੰਡਸਟਰੀ ਨੂੰ, ਇੰਡਸਟਰੀ ਬਚਾਉਣੀ ਹੈ। ਮੈਂ ਬਿਜਲੀ ਦੇ ਵਾਧੇ ਰੇਟਾਂ ਦਾ ਪੁਰਜ਼ੋਰ ਨਿਖੇਧੀ ਕਰਦਾ ਵਾਂ ਤੇ ਬੇਨਤੀ ਕਰਦਾ ਪੰਜਾਬ ਸਰਕਾਰ ਨੂੰ ਕਿ ਜੇ ਬਿਜਲੀ ਬੋਰਡ ਤੁਹਾਡਾ ਪਹਿਲੇ ਹੀ ਵਾਧੇ ਜਾ ਰਿਹਾ ਘਾਟੇ ਚੋਂ ਬਾਹਰ ਸੀਗਾ, ਤੇ ਇਹ ਨਵਾਂ ਰੇਟ ਵਧਾ ਕੇ ਇੰਡਸਟਰੀ ਨਾਲ ਧੋਖਾ ਨਾ ਕਰੋ, ਪੰਜਾਬ ਨਾਲ ਧੋਖਾ ਨਾ ਕਰੋ। ਪੰਜਾਬ ਤੁਹਾਡੀਆਂ ਬਾਹਾਂ ਨੇ। ਜੇ ਪੰਜਾਬ ਦੀ ਇਕਨੋਮੀ ਦੇ ਉੱਪਰ ਅਸਰ ਹੋ ਗਿਆ ਤੇ ਬਿਜਲੀ ਬੋਰਡ ਵਾਸਤੇ ਇਹ ਬਿਜਲੀ ਜਿੰਨੀ ਬਚੀ ਹੈ ਨਾ, ਇਹ ਵੀ ਵੇਚਣੀ ਔਖੀ ਹੋ ਜਾਏਗੀ। ਰੇਟਾਂ ਨੂੰ ਤੁਰੰਤ ਵਾਪਸ ਲਿਆ ਜਾਵੇ। ਮੈਂ ਇਹਦੀ ਪੁਰਜ਼ੋਰ ਅਪੀਲ ਕਰਦਾ ਹਾਂ। ਬਹੁਤ ਬਹੁਤ ਮਿਹਰਬਾਨੀ।